ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦਾ ਆਪਾਂ ਪਹੁੰਚੇ ਹੋਏ ਆ ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ। ਜਦੋਂ ਬਰਨਾਲੇ ਤੋਂ ਮੋਗੇ ਨੂੰ ਜਾਂਦੇ ਆ ਤਾਂ ਇੱਕ ਟੱਲੇਵਾਲ ਵਾਲੀ ਨਹਿਰ ਆਉਂਦੀ ਆ, ਪਿੰਡ ਆਉਂਦਾ ਟੱਲੇਵਾਲ ਨਹਿਰ ਦੇ ਨਾਲ ਨਾਲ ਰਸਤਾ ਉਤਰਦਾ ਬਾਈ ਦੇ ਪਿੰਡ ਨੂੰ। ਉੱਥੋਂ ਦੋ ਤਿੰਨ ਕੁ ਮੀਲ ਦੀ ਦੂਰੀ ਤੇ ਪਿੰਡ ਇਹ ਬੀਲਾ ਆ ਗਿਆ, ਜ਼ਿਲ੍ਹੇ ਬਰਨਾਲੇ ਦਾ ਪਿੰਡ ਹੈ। ਧਿਆਨ ਨਾਲ ਸੁਣ ਲਿਓ, ਕਿਉਂਕਿ ਇੱਕ ਮੇਰਾ ਖਿਆਲ ਲੁਧਿਆਣੇ ਜ਼ਿਲ੍ਹੇ 'ਚ ਆ ਗਿਆ, ਇਹ ਬਰਨਾਲੇ ਵਾਲਾ ਬੀਲਾ ਹੈ। ਪਸ਼ੂ ਬਕਾਊ ਹੈਗੇ ਨੇ ਚਾਰ, ਇੱਕ ਦੂਜਾ ਸੂਆ ਹਰਿਆਣੇ ਦੀ ਝੋਟੀ ਹੈ ਤੇ ਤਿੰਨ ਹੈਗੀਆਂ ਨੇ ਕੱਟੀਆਂ ਲਾ ਲਿਓ, ਝੋਟੀਆਂ ਲਾ ਲਿਓ। ਇੱਕ ਨਵਾਬ ਦੀ ਹੈ, ਮਾਂ ਦਾ ਦੁੱਧ ਅਠਾਰਾਂ ਕਿਲੋ। ਇੱਕ ਹੈਗੀ ਆ ਸੱਜਣੋਂ ਨੀਲੀ ਰਾਵੀ ਦੇ ਪ੍ਰਿੰਸ ਦੀ ਤੇ ਇੱਕ ਹੈਗੀ ਆ ਪਿਸਟਲ ਦੀ। ਮਾਵਾਂ ਦੇ ਰਿਕਾਰਡ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਨੇ। ਇੱਕ ਦੋ ਝੋਟੀਆਂ ਦੇ ਮਾਵਾਂ ਦੇ ਰਿਕਾਰਡ ਤਾਂ ਦਰਜ ਵੀ ਕਰਾਏ ਹੋਏ ਨੇ ਬਾਈ ਨੇ, ਬਕਾਇਦਾ ਮੇਲਿਆਂ ਤੇ ਬਾਈ ਦੇ ਪਸ਼ੂ ਜਾਂਦੇ ਨੇ। ਇਹ ਚਾਰੇ ਪਸ਼ੂ ਬਾਈ ਦੇ ਸੇਲ ਨੇ ਤੇ ਬਾਕੀ ਅੱਜ ਬਾਈ ਨਾਲ ਕਰਾਉਣੇ ਗੱਲਬਾਤ, ਕੱਲਾ ਕੱਲਾ ਖੋਲ ਕੇ ਤੋਰ ਦਾਂਗੇ, ਰੇਟ ਵੀ ਸਾਰਿਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਰੇਟ ਆ ਜਿਹੜਾ ਇਹ ਰੇਟ ਬਿਲਕੁਲ ਜਾਇਜ਼ ਰੇਟ ਹੋਊਗਾ, ਜੈਨੂਅਨ ਰੇਟ ਹੋਊਗਾ। ਇਸ ਰੇਟ ਦੇ ਵਿੱਚ ਇੰਨੇ ਰਿਕਾਰਡ ਵਾਲਾ ਜਾਨਵਰ ਮੇਰੇ ਹਿਸਾਬ ਨਾਲ ਨਹੀਂ ਮਿਲਦਾ। ਬਾਕੀ ਤੁਹਾਡੀ ਸੱਜਣੋਂ ਸਮਝ ਹੈ। ਕੀ ਨਾਮ ਹੈ ਜੀ ਆਪਣਾ?
ਨਾਮ ਵੀਰੇ ਆਪਣਾ ਹੈਗਾ ਚਰਨਜੋਤ ਸਿੰਘ।
ਚਰਨਜੋਤ।
ਹਾਂਜੀ
ਹਾਂ ਚਰਨਜੋਤ, ਮੇਲਿਆਂ ਤੇ ਵੀ ਲਿਜਾਂਦੇ ਆ ਪਸ਼ੂ, ਉੱਧਰ ਵੀ ਘੁਮਾ ਦੇ ਕੈਮਰਾ ਕਰੀ।
ਹਾਂ ਹਾਂ ਮੇਲਿਆਂ ਤੇ ਲੈ ਕੇ ਜਾਂਦੇ ਆ ਵੀਰੇ। ਆਪੇ ਆਪਣੀ ਉਹ ਝੋਟੀ ਖੜੀ ਆ ਨੀਲੀ ਰਾਵੀ, ਉਹ ਆਈ ਵੀ ਆ ਪੀਡੀਐਫ ਤੇ ਮਿਲਕ ਬਿਊਟੀ 'ਚ ਵੀ ਤੇ milking 'ਚ ਵੀ ਆਈ ਹੋਈ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣਾ ਇੱਧਰ ਸਾਹਣ ਖੜਾ ਜੀ, ਇਹ ਬੀਐਫਏ ਤੇ ਛੇਵੇਂ ਨੰਬਰ ਤੇ ਆਈ ਖੀਰੇ ਕੈਟੇਗਰੀ 'ਚ ਜੀ।
ਹਾਂਜੀ ਹਾਂਜੀ, ਹਾਂ ਇਹ ਬਾਈ ਕੋਲੇ ਕੱਟ।
ਇਹਦੀ ਇੱਕ ਮਾਂ ਖੜੀ ਆ, ਉਹ ਡਰਾਈ 'ਚ ਆਈ ਸੀਗੀ ਜੀ ਦੂਜੇ ਨੰਬਰ ਤੇ ਬੀਐਫਏ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂ ਬਾਕੀ ਬਾਈ ਨੇ ਘੋੜਿਆਂ ਵਾਲਿਆਂ ਵਾਂਗੂ ਨਾ ਅਪਾਰਟਮੈਂਟ ਵੀ ਬਣਾਏ ਹੋਏ ਨੇ ਪਸ਼ੂਆਂ ਦੇ। ਜੇ ਗੱਲਬਾਤ ਕਰ ਲਈਏ, ਤਾਜੀ ਝੋਟੀ ਤੋਂ ਕਰ ਲਈਏ ਪਹਿਲਾਂ, ਫਿਰ ਆਹ ਕੱਟੀਆਂ ਵੀ ਦਿਖਾਵਾਂਗੇ ਨਾ।
ਹਾਂਜੀ ਤਾਜੀ ਤੋਂ ਕਰ ਲਓ ਜੀ।
ਆਹ ਨਵਾਬ ਦੀ ਆ ਗਈ, ਰਿਕਾਰਡ ਵੱਡੇ ਨੇ ਸਾਰੀਆਂ ਦੇ, ਮਾਵਾਂ ਦੇ ਰਿਕਾਰਡ ਹੈਗੇ ਨੇ ਸਤਾਰਾਂ ਸਤਾਰਾਂ ਕਿਲੋ ਦੇ। ਉਧਰਲੇ ਅਪਾਰਟਮੈਂਟ 'ਚ ਚੱਲ ਗਏ ਰੀ, ਜਿਵੇਂ ਘੋੜੇ ਰੱਖੇ ਹੁੰਦੇ ਨੇ ਸੱਜਣਾ ਦੇ, ਅੱਡੋ ਅੱਡ ਅਪਾਰਟਮੈਂਟ ਬਣਾਏ ਹੁੰਦੇ ਨੇ।
ਹਾਂਜੀ ਫਿਰ ਤਾਜੀ ਸੂਈ ਮੱਝ ਇੱਧਰ ਕਰ ਦਈਦੀ ਆ ਜੀ, ਇੱਧਰ ਫਿਰ ਪਰੇਸ਼ਾਨਗੀ ਨਹੀਂ ਹੁੰਦੀ ਨਾ ਛੋਟੇ ਬੱਚੇ ਨੂੰ।
ਹਾਂ ਇੱਥੋਂ ਦਿਖਾ ਦੇ ਸਮਾਰ ਕੇ, ਜਿੱਡੀ ਕੁ ਲੱਗਦੀ ਆ ਓਡੀ ਕੀ ਦਿਖਾ ਦੇ, ਨਾ ਵੱਡੀ ਦਿਖਾਈ ਨਾ ਛੋਟੀ ਬਣਾਈ, ਆਪਾਂ ਨੇ ਕੰਮ ਜੈਨੂਅਨ ਦਿਖਾਉਣਾ ਬਿਲਕੁਲ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਦੂਜੇ ਸੂਏ ਆ ਰਹੀ ਨਾਲ,
ਸੂਆ ਦੂਜਾ। ਸੂਈ ਕਦੋਂ ਆਈ?
ਇਹ ਸੂਈ ਕੱਲ ਰਾਤ ਦੀ ਹੈ ਜੀ।
ਕੱਲ ਰਾਤ ਦੀ ਸੂਈ ਹੋਈ ਆ। ਬੱਚਾ ਕੀ ਆ ਨਾਲ ਬਾਈ?
ਬੱਚਾ ਵੀਰੇ ਕੱਟਾ।
ਆ ਨਾਲ ਇਹਦੇ ਹੈਗਾ ਸੱਜਣੋਂ ਮੇਲ ਕਾਫ ਤੇ ਸੂਈ ਹੈਗੀ ਆ ਕੱਲ ਰਾਤ ਦੀ। ਪਹਿਲਣ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਪਹਿਲਣ ਵੀਰੇ ਤੇਰਾਂ ਕਿਲੋ ਤੇਰਾਂ ਪਲੱਸ ਦੁੱਧ ਦਿੱਤਾ ਜੀ ਇਹਨੇ।
ਬੌਲਾ ਹੁਣ ਕਿੰਨਾ ਕੁ ਕੱਢਿਆ ਦਾ?
ਬੌਲਾ ਵੀਰੇ ਇੱਕ ਬਾਵਾ ਕੱਢਿਆ ਹੋਇਆ, ਆਪਾਂ ਅੱਜ ਹੱਥ ਨੇ ਜਮਾ ਸਾਫ਼ ਕਰ ਦੇਣੇ।
ਠੀਕ ਹੈ।
ਹਾਂਜੀ
ਹਾਂ ਵਪਾਰੀਆਂ ਵਾਂਗੂ ਕਹਿਣ ਵਾਲਾ ਤਾਂ ਨਹੀਂ।
ਨਾ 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 ਵੀਰੇ, ਤਸੱਲੀ ਕਰਕੇ ਲੈ ਕੇ ਜਾਵੇ ਕੋਈ ਦੋ ਡੰਗ ਯਾਰ, ਆਪਾਂ ਚਵਾਈ ਵੀ ਕਰਕੇ ਦਿਖਾ ਦਿੰਦੇ ਝੋਟੀ ਦੀ
ਠੀਕ ਹੈ, ਉਰਲੇ ਬੰਨੋਂ ਦਿਖਾ ਲੈ ਬਗਰੀ, ਅਗਲੇ ਬੰਨੋਂ ਥਣ ਤੋਂ। ਚਬਾਈ ਦੀ ਕਿਵੇਂ ਬਾਈ?
ਬਾਈ ਕਰ ਦਿੰਦੇ ਆ ਚਵਾਈ ਮਾਰਨੀਆਂ ਧਾਰਾਂ ਬੱਚਾ ਛੱਡ ਕੇ ਮਾਰ ਦਿੰਦੇ ਆ।
ਠੀਕ ਹੈ, ਚਬਾਈ ਦੀ ਹੈਗੀ ਓਕੇ ਦੀ ਰਿਪੋਰਟ।
ਇੱਕ ਨੰਬਰ ਵੀਰੇ, ਇੱਕ ਨੰਬਰ, ਚਾਹੇ ਬੱਚਾ ਚੋਈ ਜਾਵੇ।
ਇਸ ਵਾਰੀ ਕਿੰਨਾ ਕੁ ਦੁੱਧ ਪਾ ਦੂ ਤੇਰੀ ਅੰਦਾਜ਼ੇ ਨਾਲ?
ਵੀਰੇ ਮੈਂ ਬਾਹਲਾ ਤਾਂ ਨਹੀਂ ਕਹਿੰਦਾ, ਪੰਦਰਾਂ ਕਿਲੋ ਦੁੱਧ ਝੋਟੀ ਨੂੰ ਦੇਣਾ ਚਾਹੀਦਾ ਇਸ ਵਾਰ।
ਪਿਛਲੇ ਸੂਏ ਆਪਾਂ ਕਿੱਥੋਂ ਲਿਆਏ ਸੀ?
ਪਿਛਲੇ ਸੂਏ ਹਰਿਆਣੇ ਚੋਂ ਲੈ ਕੇ ਆਏ ਸੀ ਵੀਰੇ, ਹਾਂਸੀ ਪਿੰਡ ਤੋਂ।
ਠੀਕ ਹੈ ਜੀ, ਹਾਂਸੀ ਤੋਂ।
ਹਾਂਜੀ ਹਾਂਜੀ ਹਾਂ ਖੋਲ ਕੇ ਤੋਂ।
ਹਾਂ ਖੋਲ ਕੇ ਤੋੜ ਦੇ ਇੱਕ ਵਾਰੀ। ਸੂਆ ਹੈਗੀ ਆ ਸੱਜਣੋਂ ਦੂਜਾ ਤੇ ਸੂਈ ਹੈਗੀ ਆ ਕੱਲ ਦੀ। ਜੇਰ ਜੂਰੇ ਦੀ ਬਾਈ ਕਹਿੰਦਾ ਡਾਨਾ।
ਸਿੰਗ ਬਿਲਕੁਲ ਰਿੰਗ ਸਿੰਗ ਚ ਆ ਗਿਆ ਤੇ ਸੁਭਾਅ ਝੋਟੀ ਦਾ ਆ ਗਿਆ ਬਿਲਕੁਲ ਠੰਡਾ, ਸਾਊ ਤੇ ਸੀਲ। ਕੱਦ ਵਿੱਡ ਵੀ ਚੰਗਾ, ਆਰਡਰ ਵੀ ਚੰਗਾ ਫਿਕਸ ਰੱਖਦੀ ਆ ਤੇ ਜਿਹੜਾ ਥਣ ਆ, ਥਣ ਵੀ ਚੰਗੀ ਕੁਆਲਿਟੀ ਦਾ ਲੱਗਿਆ ਤੇ ਚਵਾਈ ਵੀ ਇਹਦੀ ਇੱਕ ਨੰਬਰ ਹੀ ਆ। ਬਾਈ ਕਹਿੰਦਾ ਬੋਲੇ ਚੋਂ ਬਾਈ ਕਹਿੰਦਾ ਖਾਲੀ ਅੱਧੀ ਕਰਤੀ ਤੇ ਬਾਕੀ ਸ਼ਾਮਾਂ ਨੂੰ ਕਰ ਦੇਣੀ ਆ। ਤੇ ਸਭ ਤੋਂ ਮੇਨ ਗੱਲ ਜਾਨਵਰ ਦੇ ਸੁਭਾਅ ਦੀ ਹੁੰਦੀ ਹੈ, ਕਿਉਂਕਿ ਜਦੋਂ ਉਹਦਾ ਸੁਭਾਅ ਠੰਡਾ ਹੋਊਗਾ ਉਹਦੇ 'ਚ ਫਿਰ ਉਹ ਨਸਲ ਵੀ ਚੰਗੀ ਹੋਊਗੀ, ਇਹਦੀ ਬਰੀਡ ਕਰੈਕਟਰ ਵੀ ਚੰਗੇ ਹੋਣਗੇ। ਚੰਗੀ ਨਸਲ ਦੇ ਜਾਨਵਰ ਦਾ ਸੁਭਾਅ ਠੰਡਾ ਵੀ ਹੋਊਗਾ ਤੇ ਦੁੱਧ ਦੀ ਜਿਹੜੀ ਉਹਦੀ ਆਪਾਂ ਕਹਿ ਸਕਦੇ ਹਾਂ ਵੀ ਕੈਪੈਸਿਟੀ ਆ, ਉਹ ਵੀ ਚੰਗੀ ਹੋਊਗੀ। ਤਾਂ ਇੱਥੋਂ ਦਿਖਾ ਦੇ ਗਰੀ ਲਾ ਕੇ ਅੱਧੇ ਬੋਲੇ ਚੋਂ ਇਹ ਸਾਫ਼ ਆ। ਪੈਸੇ ਕਿੰਨੇ ਲਵਾਂਗੇ ਇਹਦੇ ਬਾਈ?
ਇਹਦਾ ਵੀਰੇ ਆਪਾਂ ਮੁੱਲ ਤਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਕਰਦੇ ਹਾਂ ਜੀ।
ਫਿਕਸ ਕਰੀ ਜਾਈ ਕੰਮ ਜੰਮੀ।
ਫਿਕਸ ਵੀਰੇ ਬਸ ਆਪਾਂ ਇੱਕ ਦਸ ਦੀ ਦੇਵਾਂਗੇ ਜਿਸ ਨੂੰ।
ਇਹ ਝੋਟੀ ਮਿਲੂ ਇੱਕ ਲੱਖ ਤੇ ਦਸ ਹਜ਼ਾਰ ਦੀ। ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਆਖਿਆ ਸੀ ਵੀ ਇਹ ਰੇਟ 'ਚ ਦੀਵਾ ਲੈ ਕੇ ਲੱਭਣ ਵਾਲਾ ਕੰਮ ਹੋ ਜਾਂਦਾ ਜਾਨਵਰ ਆ। ਹੁਣ ਗੈਰੀ ਬਾਗ ਚੱਲ ਪਰਲੇ ਬੰਨੇ, ਹੁਣ ਲੈ ਚੱਲ ਪਰਲੇ ਅਪਾਰਟਮੈਂਟ 'ਚ, ਉਧਰ ਹੈਗੀਆਂ ਨੇ ਤਿੰਨ ਝੋਟੀਆਂ। ਤੇ ਪਹਿਲਾਂ ਤਾਂ ਤੂੰ ਆ ਨਵਾਬ ਵਾਲੀ ਤੀ ਮਾਰ ਦੇ ਗੈਰੀ, ਉਹ ਬਾਡੀ ਬੂਡੀ ਇਹਦੀ ਦਿਖਾ ਦੇ ਸਮਾਰ ਕੇ। ਇਹਦੀ ਉਮਰ ਕਿੰਨੀ ਆ ਬਾਈ?
ਇਹ ਉਮਰ ਵੀਰੇ ਇੱਕੀ ਬਾਈ ਮਹੀਨਿਆਂ ਦੀ ਹੋਊ ਜੀ।
ਸਿਰਫ?
ਹਾਂਜੀ, ਜੈਡ ਬਲੈਕ ਆ ਵੀਰੇ।
ਉਮਰ ਇੱਕੀ ਬਾਈ ਮਹੀਨਿਆਂ ਦੀ, ਪੂੰਛ ਤੋਂ ਲਾ ਕੇ ਜੈਡ ਬਲੈਕ ਤੇ ਥਣ ਹੈਗਾ ਇਹਦੇ ਥੱਲੇ ਲੱਗਿਆ ਕੱਲਾ ਕੱਲਾ। ਉਹ ਮੈਂ ਲੈਬ ਵੀ ਚਲਾਇਆ ਪੇਜ ਤੇ, ਲੈਬ ਦੇ ਵਿੱਚ ਵੀ ਡੀਪਲੀ ਦਿਖਾਏ ਨੇ ਸਾਰੇ ਜਾਨਵਰ ਬਾਈ ਜੀ।
ਬਾਕੀ ਵੀਰੇ ਆਪਣੀਆਂ ਕੋਈ ਕਹਿਣ ਦੀਆਂ ਗੱਲਾਂ ਨਹੀਂ ਵੀ ਜਾਂ ਲਿਆ ਕੇ ਬੰਨੀਆਂ ਹੋਈਆਂ, ਆਪਣੇ ਘਰੇ ਪਾਲੀਆਂ ਹੋਈਆਂ ਕੱਟੀਆਂ, ਮਾਵਾਂ ਆਪਣੀਆਂ ਇਹਦੇ ਖੁਦ ਘਰੇ ਖੜੀਆਂ ਜੀ।
ਇਹਦੀ ਮਾਂ ਹੈਗੀ ਆਪਣੇ ਕੋਲ?
ਹਾਂ ਵੀਰੇ, ਅਰਜਨ ਕੁੰਗੜ ਦੀ ਆਪਾਂ live 'ਚ ਦਿਖਾਈ ਆ।
ਹਾਂਜੀ ਹਾਂਜੀ,
ਹੁਣ ਜੇ ਤੁਸੀਂ ਵੀਡੀਓ 'ਚ ਦਿਖਾਉਣੀ ਆ ਦੁਬਾਰਾ ਦਿਖਾ ਸਕਦੇ ਹੋ।
ਇਹਦੀ ਮਾਂ ਹੈਗੀ ਅਰਜਨ ਕੁੰਗੜ ਦੀ।
ਹਾਂਜੀ,
ਫੁੱਲ ਡਿਟੇਲ ਇਹਨੇ ਮਾਵਾਂ ਮੈਂ ਨਾਲ ਲੈਬ 'ਚ ਦਿਖਾਈਆਂ ਨੇ, ਫਿਰ ਵੀਡੀਓ ਲੰਬੀ ਹੋ ਜਾਂਦੀ ਆ। ਇਹਦੀ ਉਮਰ ਬਾਈਆਂ ਮਹੀਨਿਆਂ ਦੀ। ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਹੈ?
ਮਾਂ ਦਾ ਦੁੱਧ ਵੀਰੇ ਹੁਣ ਅਠਾਰਾਂ ਅਠਾਰਾਂ ਕਿਲੋ ਦਿੱਤਾ ਉਹਨੇ ਤੀਜੇ ਸੂਏ।
ਤੀਜੇ ਸੂਏ, ਚੌਥੇ ਨੂੰ ਗੱਭਣਾ।
ਹਾਂਜੀ ਹਾਂ, ਚੌਥੇ ਵਾਸਤੇ ਸਾਢੇ ਚਾਰ ਮਹੀਨੇ ਦੀ ਗੱਭਣ ਆ ਜੀ, ਹੁਣ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਦੇ ਰਹੀ ਹੈ ਜੀ।
ਇਹਦੀ ਮਾਂ ਆਪਾਂ ਚਵਾ ਕੇ ਵੀ ਦਿਖਾ ਦਾਂਗੇ ਜੇ ਕਿਸੇ ਸੱਜਣ ਨੇ ਦੇਖਣੀ ਆ।
ਹਾਂਜੀ ਹਾਂ, ਚਵਾ ਕੇ, ਹਾਂ ਹਾਂ ਚਵਾ ਕੇ ਦਿਖਾ ਦਾਂਗੇ ਜੀ।
ਆ ਰੇਟ ਇਹਨਾਂ ਦੋਨਾਂ ਦਾ ਕਰਾਂਗੇ।
ਹਾਂ, ਦੋਨਾਂ ਦਾ ਕਰਦਾ ਜੀ, ਇਕੱਠੀਆਂ ਦਾ।
ਹੁਣ ਮਾਰਦੇ ਆ ਕੱਟੀ ਦੇ ਕੈਮਰਾ। ਇਹ ਕਿਹੜੇ ਦੀ ਆ ਗਈ ਬਾਈ?
ਇਹ ਵੀਰੇ ਪਿਸਟਲ ਦੀ, ਇਹਦੀ ਮਾਂ ਨਾ ਜੈਡ ਬਲੈਕ ਸੀਗੀ ਵੀਰੇ, ਉਹਦੇ ਆਪਾਂ ਨੀਲੀ ਦਾ ਟੀਕਾ ਭਰਾਤਾ, ਉਦੋਂ ਆਪਾਂ ਨੂੰ ਇੰਨੀ ਨੌਲੇਜ ਨਹੀਂ ਸੀਗੀ ਜੀ, ਤੇ ਤਾਂ ਕਰਕੇ ਗ੍ਰੇਡਡ ਚ ਆ ਗਈ।
ਪਿਸਟਲ ਦੀ। ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਇੱਕ ਪੈਰ ਚਿੱਟਾ ਵੀਰੇ, ਮੱਥੇ 'ਚ ਬੱਲ ਆ ਗਿਆ ਥੋੜਾ ਜਿਹਾ।
ਇਹਦੀ ਉਮਰ ਕਿੰਨੀ ਕੁ ਹੈ?
ਇਹਦੀ ਉਮਰ ਵੀਰੇ ਇਹਦੇ ਨਾਲ ਦੋ ਮਹੀਨੇ ਵੱਡੀ ਆ ਇਹ।
ਹਾਂ, ਪਹਿਲਾਂ ਉਹ ਤੋਰ ਦੇ ਇੱਕ ਨੰਬਰ ਵਾਲੀ, ਫਿਰ ਇਹਨੂੰ ਵੀ ਤੋਰ ਕੇ ਦਿਖਾ ਦਾਂਗੇ ਆਪਾਂ। ਹਾਂ, ਐ ਐ ਨੂੰ ਹੋ ਕੇ ਦਿਖਾ ਦੀ ਗੈਰੀ ਜਦੋਂ ਜਾਊਗੀ ਇੱਧਰ ਨੂੰ। ਉਮਰ ਹੈਗੀ ਆ ਬਾਈਆਂ ਮਹੀਨਿਆਂ ਦੀ ਤੇ ਆਪ ਹੈਗੀ ਆ ਨਵਾਬ ਦੀ, ਮਾਦਰ ਇਹਦੀ ਬਾਈ ਕਹਿੰਦਾ ਹੈਗੀ ਆ ਸੱਜਣੋਂ ਅਰਜਨ ਕੁੰਗੜ ਦੀ। ਕੁਆਲਿਟੀ ਝੋਟੀ ਦੀ ਟੌਪ ਆ ਬਿਲਕੁਲ, ਬਾਡੀ ਦੀ ਬਣਤਰ ਤੋਂ ਲਾ ਲਈਏ, ਸਿੰਗਾਂ ਤੋਂ ਲਾ ਲਈਏ, ਪੂੰਜੜ ਤੋਂ ਲਾ ਕੇ ਆ ਗਈ ਬਿਲਕੁਲ ਜੈਡ ਬਲੈਕ। ਥੋੜਾ ਪਛਾਣ ਹੋ ਕੇ ਦਿਖਾ ਦੀ ਸੱਜਣਾ, ਦਰਦੀ ਆ ਝੋਟੀ ਥੋੜੀ ਤੇ ਬਾਡੀ ਦੀ ਹੈਗੀ ਆ ਲਾਜਵਾਬ। ਕੱਦ ਕਾਠ ਦੀ ਸਿੰਗ ਤੋਂ ਫਾਈਵ ਸਟਾਰ ਆ ਹਰੇਕ ਪੱਖ ਤੋਂ, ਕਿਸੇ ਵੀ ਪੱਖ ਤੋਂ ਝੋਟੀ ਉਕਦੀ ਨਹੀਂ, ਛੱਡਦੇ ਕੋਈ ਗੱਲ ਨਹੀਂ ਬਾਈ, ਬੋਝ ਕੇ ਲੈ ਚੱਲ ਬੋਝ ਕੇ। ਤੇ ਬਾਕੀ ਜਿਹੜੇ ਸੱਜਣ ਨੇ ਡੀਪਲੀ ਦੇਖਣੀਆਂ ਨੇ ਉਹ ਆਪਣੇ ਪੇਜ ਤੇ ਲੈਬ ਚਲਾਇਆ ਬਾਈ ਦਾ, ਲੈਬ 'ਚ ਕਰ ਲਿਓ ਚੈੱਕ, ਅੱਧਾ ਘੰਟਾ ਲੈਬ ਚੱਲਿਆ, ਸਾਰੇ ਜਾਨਵਰ ਦਿਖਾਏ ਆ। ਇਹ ਆ ਗਈ ਨਵਾਬ ਦੀ, ਡੀਐਨਏ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ ਜੇ ਕਿਸੇ ਸੱਜਣ ਨੇ ਕਰਾਉਣਾ ਹੋਇਆ। ਨਾ ਨਵਾਬ ਦੀ ਨਿਕਲੀ ਤਾਂ ਪੈਸੇ ਦੇ ਦਿਆਂਗੇ, ਨਿਕਲਿਆ ਹੀ ਤਾਂ ਡੀਐਨਏ ਦਾ ਖਰਚਾ ਤੁਹਾਡਾ।
ਰੇਟ ਇਹਨਾਂ ਬਾਈ ਕਹਿੰਦਾ ਦੋਨਾਂ ਦਾ ਕਰ ਦਾਂਗੇ, ਉਰਾਂ ਨੂੰ ਹੋ ਕੇ ਦਿਖਾ ਦੇ, ਬੋਚ ਕੇ ਲੈ ਚੱਲ ਬਾਈ। ਇਹ ਕਿਹੜੀ ਦੱਸਿਆ ਸੀ ਬਾਈ?
ਇਹ ਵੀਰੇ ਪਿਸਟਲ ਦੀ ਆ ਜੀ।
ਇਹ ਆ ਗਈ ਪਿਸਟਲ ਦੀ, ਕਿਉਂਕਿ murrha ਦੀ ਝੋਟੀ ਦੇ ਸੀਮਨ ਲਵਾਤਾ ਸੀ ਬਾਈ ਨੇ। ਕਰੈਕਟਰ ਜ਼ਿਆਦਾ ਇਹਦੇ ਚ murrha ਵਾਲੇ ਨੇ, ਪਿਸਟਲ ਵਾਲੇ ਘੱਟ ਨੇ ਥੋੜੇ ਜਿਹੇ, ਪਰ ਥੱਲੇ ਦੀ ਕੁਆਲਿਟੀ ਚੰਗੀ ਆ। ਤੇ ਜਿਹੜਾ ਆਪਾਂ ਕਰ ਲਈ ਵੀ ਬਲਾਡੇ 'ਚ ਬਲਾਡੇ 'ਚ ਚੰਗੇ ਦੁੱਧ ਵਾਲਾ, ਦੁੱਧ ਇਹ ਚੰਗਾ ਪਾ ਦੂਗੀ ਅੱਗੇ। ਜੇ ਕਿਸੇ ਸੱਜਣ ਨੇ ਲਿਜਾਣੀ ਆ ਘਰੇ, ਇੱਥੋਂ ਸਿੰਗ ਸੁੰਗ ਬਿਲਕੁਲ ਰਿੰਗ ਸਿੰਗ ਦੇ ਵਿੱਚ ਆ ਗਿਆ। ਕੁਆਲਿਟੀ ਝੋਟੀ ਦੀ ਟੌਪਰ ਆ ਬਾਈ, ਲੈ ਚੱਲ ਇਹਨੂੰ। ਇਹਦੀ ਉਮਰ ਚੌਵੀ ਕੁ ਮਹੀਨੇ ਆ ਬਾਈ?
ਹਾਂ, ਇਹਦੀ ਤੇਈ ਚੌਵੀ ਮਹੀਨੇ ਹੋ ਗਈ, ਉਹਦੀ ਇੱਕੀ ਬਾਈ ਮਹੀਨੇ, ਉਹਦੇ ਨਾਲ ਦੋ ਕੁ ਮਹੀਨੇ ਵੱਡੀ ਆ ਜੀ ਇਹ।
ਹਾਂ ਇਹਦੀ ਹਾਂ ਇਹਦੀ ਉਮਰ ਆ ਗਈ ਤੇਈ ਚੌਵੀ ਮਹੀਨਿਆਂ ਦੀ। ਕੁਆਲਿਟੀ ਝੋਟੀ ਦੀ ਇਹਦੀ ਵੀ ਚੰਗੀ ਆ, ਬਾਡੀ ਬੂਡੀ ਦੀ ਹਰੇਕ ਪੱਖ ਤੋਂ, ਕਿਉਂਕਿ ਸੰਭਾਲ ਚੰਗੀ ਆ ਸੱਜਣ ਦੀ, ਜਾਨਵਰ ਚੰਗੇ ਰੱਖਦਾ ਘਰੇ। ਆ ਫੋਨ ਦੀ ਕਰਦੇ ਮਾੜੀ ਜੀ ਰਿੰਗ ਬੰਦ ਵਿੱਚ ਡਿਸਟਰਬ ਕਰੀ ਜਾਊਗਾ।
ਵੀਰੇ ਥਣਾਂ ਦਾ ਵੀ ਚਾਹੇ ਗੈਪ ਦਿਖਾ ਦੇ ਯਾਰ, ਲੈ ਦੇਖ।
ਇੱਥੋਂ ਦਿਖਾ ਦੇ ਗੈਰੀ, ਸੁਭਾਅ ਦੀ ਠੰਡੀ ਸੀ ਲਾਉਂ, ਸਾਡੇ ਸਮਾਨ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ ਹੁੰਦਾ। ਇਹ ਜੋੜੇ ਦੇ ਪੈਸੇ ਕਿੰਨੇ ਲਵਾਂਗੇ ਦੋਨਾਂ ਦੇ?
ਇਹਨਾਂ ਦੋਨਾਂ ਦਾ ਆਪਾਂ ਵੀਰੇ ਲਵਾਂਗੇ ਲੱਖ ਰੁਪਈਆ,
ਫਿਕਸ ਜਮੀ,
ਫਿਕਸ ਪਚਾਨਵੇਂ ਦੀਆਂ ਦੇ ਦਾਂਗੇ ਯਾਰ ਬਸ ਵੀਰੇ।
ਜ਼ਿਆਦਾ ਤੰਗ ਨਾ ਬਾਈ ਨੂੰ ਕਰਿਆ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਐਡੇ ਰਿਕਾਰਡ ਵਾਲੇ ਜਾਨਵਰ, ਰੇਟ ਇਹਨਾਂ ਦਾ ਮੇਰੇ ਹਿਸਾਬ ਨਾਲ ਬਹੁਤ ਜੈਨੂਅਨ ਆ, ਜਿਹੜੇ ਹਿਸਾਬ ਨਾਲ ਇਹਨਾਂ ਦੇ ਮਾਵਾਂ ਦੇ ਰਿਕਾਰਡ ਨੇ ਅਠਾਰਾਂ ਅਠਾਰਾਂ ਕਿੱਲੋ ਦੇ।
ਹਾਂ, ਆਪਾਂ ਫਿਕਸ ਹੀ ਰੇਟ ਦਾ। ਹਾਂਜੀ, ਆਪਣੇ ਕੋਲ ਜੈਨੂਅਨ ਰਿਕਾਰਡ ਆਈ, ਐ ਨਹੀਂ ਹੈਗੀਆਂ ਵੀ ਕਿਤੋਂ ਫੜ ਕੇ ਬੰਨ ਲਈਆਂ ਤੇ ਆਪਾਂ ਕਹਿਤਾ, ਉਹ ਗੱਲ ਨਹੀਂ ਹੈ।
ਠੀਕ ਆ ਗੱਲ। ਤੇ ਹੁਣ ਗੈਰੀ ਉਹ ਤਿੰਨ ਨੰਬਰ ਵਾਲੀ ਤੇ ਮਾਰਦੇ, ਉਹਨੂੰ ਲੈ ਆਓ ਜੀ।
ਹਾਂਜੀ
ਉਹ ਚ ਮਾਰਕਿੰਗ ਥੋੜੀ ਜਿਹੀ ਓਵਰ ਆ ਹਨਾ।
ਹਾਂ, ਮਾਰਕਿੰਗ ਇਹਦੀ ਵੀਰੇ ਪਤਾ ਨਹੀਂ ਕੀ ਗੱਲ, ਇਹਦੀ ਮਾਂ ਦੀ ਵੀ ਨਹੀਂ ਓਵਰ ਦਿਖਾਈ ਆਪਾਂ, ਤੇ ਇਹ ਸਾਹਣ ਵੀ ਕੱਢ ਕੇ ਦੇਖ ਸਕਦਾ ਕੋਈ, ਪ੍ਰਿੰਸ ਸਾਹਣ ਆ ਕਾਲਿਆਂ ਵਾਲੀ ਪਿੰਡ ਦਾ, ਉਹਦੀ ਵੀ ਨਹੀਂ ਓਵਰ ਮਾਰਕਿੰਗ, ਇਹ ਪਤਾ ਨਹੀਂ ਕੀ ਗੱਲ ਜੀ।
ਠੀਕ ਆ ਜੀ, ਠੀਕ ਹੈ। ਕਈ ਵਾਰੀ ਪਸ਼ੂ ਕਹਿੰਦੇ ਵੀ ਜਿੱਦਾਂ ਸੁਣਨ ਚ ਆ ਵੀ ਸੱਤਾਂ ਪੀੜ੍ਹੀਆਂ ਦੇ ਵਗ ਜਾਂਦੇ ਆ ਬੈਕ, ਹੋ ਸਕਦਾ ਵੀ ਬੈਕ ਵਗ ਗਿਆ ਹੋਵੇ ਕਿਸੇ ਪਾਸੇ।
ਹਾਂ, ਉਹ ਉਹ ਹੋ ਸਕਦਾ ਜੀ ਕੋਈ। ਹਾਂਜੀ ਹਾਂਜੀ।
ਇਹਦੀ ਉਮਰ ਕਿੰਨੀ ਆ ਬਾਈ?
ਇਹ ਵੀਰੇ ਹੈਗੀ ਆ ਨੌ ਕੁ ਮਹੀਨਿਆਂ ਦੀ, ਇਹ ਤਾਂ ਹਜੇ ਵੀ ਇਹਦੀ ਮਤਲਬ ਦੁੱਧ ਦਿੰਦੀ ਆ, ਮਾਂ ਮਿਲਦੀ ਆ ਇਹਦੀ।
ਇਹਦੀ ਮਾਂ ਕਿਹੜੇ ਮੇਲੇ ਤੇ ਗਈ ਹੋਈ ਆ?
ਇਹ ਇਹ ਗਈ ਸੀਗੀ ਵੀਰੇ ਆਪਣੇ ਪੀਡੀਐਫ ਦੇ ਜਗਰਾਵਾਂ।
ਮਿਲਕ ਬਿਊਟੀ 'ਚ ਤੀਜੇ ਨੰਬਰ ਤੇ ਆਈ ਹੋਈ ਆ ਤੇ milking ਦੇ ਵਿੱਚ ਛੇਵੇਂ ਤੇ ਆਈ ਆ। ਸਤਾਰਾਂ ਕਿਲੋ ਦਾ ਬਾਈ ਕਹਿੰਦਾ ਪੀਡੀਐਫ ਤੇ ਕਾਗਜ਼ਾਂ ਦੇ ਵਿੱਚ ਉਹਦਾ ਦੁੱਧ ਦਰਜ ਆ। ਜੇ ਗੱਲਬਾਤ ਕਰਨੀ ਹੈ, ਕੁਆਲਿਟੀ ਚੰਗੀ ਆ ਹਰੇਕ ਪੱਖ ਤੋਂ, ਮਾਰਕਿੰਗ ਥੋੜੀ ਤੁਹਾਡੇ ਸਾਹਮਣੇ ਆ ਜੋ ਵੀ ਹੈਗੀ ਆ। ਅੱਖ ਪਿਓਰ ਨੀਲੀ ਵਾਲੀ ਆ ਗਈ, ਥੋੜੀ ਜਿਹੀ ਮਾਰਕਿੰਗ ਟੁੱਟਵੀਂ ਆ, ਪਰ ਉਹ ਹਿਸਾਬ ਨਾਲ ਇਹਦਾ ਰੇਟ ਵੀ ਕੁਝ ਨਹੀਂ ਕਰਨਾ ਬਾਈ ਨੇ। ਰੇਟ ਵੀ ਬਿਲਕੁਲ ਥੋੜਾ ਰੇਟ ਹੀ ਕਰਨਾ, ਬਿਲਕੁਲ ਸਸਤੇ ਰੇਟਾਂ ਦੀ ਬਾਈ ਕਹਿੰਦਾ ਆਪਾਂ ਦੇਣੀਆਂ ਝੋਟੀਆਂ ਇਹ। ਤੇ ਥੱਲਿਓਂ ਦਿਖਾ ਦੇ ਉਸਤਾਦ ਇਹਦੀ ਕੁਆਲਿਟੀ, ਇੱਧਰ ਨੂੰ ਇੱਥੋਂ ਦਿਖਾ ਦੇ, ਥੱਲੇ ਦੀ ਕੁਆਲਿਟੀ ਕੱਟੀ ਦੀ ਚੰਗੀ ਆ। ਇਹਦੇ ਕਿੰਨੇ ਪੈਸੇ ਲਵਾਂਗੇ ਬਾਈ?
ਇਹਦਾ ਜੈਸ ਨੂੰ ਦੱਸੀਏ ਕਿ ਮੁੱਲ ਕਰੀਏ ਵੀਰੇ ਯਾਰ?
ਜੈਸ ਨੋ ਫਿਕਸ।
ਜੈਸ ਨੂੰ ਤੀਹ ਹਜ਼ਾਰ ਦੀ ਦਵਾਂਗੇ ਜੀ, ਮੁੱਲ ਪੈਂਤੀ ਕਰਦੇ ਆ, ਤੀਹ ਹਜ਼ਾਰ ਦੀ ਦੇ ਦੇ।
ਇੱਕ ਗੱਲ ਹੋਰ ਦੱਸ ਦੇਣਾ, ਸ਼ੁਰੂ 'ਚ ਹੀ ਰੇਟ ਸਾਰੇ ਪਸ਼ੂਆਂ ਦੇ ਫਿਕਸ ਨੇ, ਕੱਲਾ ਛੋਟ ਛੋਟ ਰੱਖੀ ਹੋਈ ਹੈ ਨਾ ਜੀ। ਪੰਜਾਂ ਸੱਤਾਂ ਹਜ਼ਾਰਾਂ ਨਾਲ ਕੋਈ ਫਰਕ ਨਹੀਂ ਮਿਲੂਗਾ ਕਿਸੇ ਵੀ ਪਸ਼ੂ 'ਚ। ਕਿਤੇ ਬਾਈ ਨੂੰ ਤੰਗ ਕਰੋ ਜ਼ਿਆਦੇ, ਕਿਉਂਕਿ ਬਾਈ ਕੰਮਕਾਰ ਵਾਲਾ ਬੰਦਾ ਡਿਸਟਰਬਿੰਗ ਮੰਨਦਾ ਇਹ ਗੱਲ ਦੀ ਵੀ ਜ਼ਿਆਦਾ ਪਰੇਸ਼ਾਨ ਨਾ ਕਰਿਓ।
ਹੋਰ
ਰੇਟ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਨਾ ਫਿਕਸ ਜੇ ਰੇਟ ਹੀ ਕਰ ਦਾਂਗੇ ਜਿੰਨੇ ਕਿੰਨੇ ਚੀਜ਼ਾਂ ਬਾਈ ਦੇਣੀਆਂ ਨੇ।
ਹਾਂ, ਆਪਾਂ ਫਿਕਸ ਹੀ ਕਰਾਂਗੇ ਜੀ, ਐਵੇਂ ਵਾਧੂ ਭਕਾਈ ਮਾਰਨ ਦਾ ਕੀ ਫਾਇਦਾ ਜੀ।
ਹਾਂ, ਜ਼ਿਆਦਾ ਦਾ ਕਰਨ ਦਾ ਫਾਇਦਾ ਵੀ ਨਹੀਂ ਕੋਈ।
ਹਾਂਜੀ ਹਾਂ, ਆਪਾਂ ਨੂੰ ਪਤਾ ਵੀ ਆਪਣੀਆਂ ਚੀਜ਼ਾਂ ਚੀਜ਼ਾਂ ਹਾਂ ਰਿਕਾਰਡਡ ਆ ਜੀ ਪੂਰੀਆਂ, ਐ ਨਹੀਂ।
ਠੀਕ ਹੈ ਜੀ। ਹਾਂ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ ਹੈਗਾ ਆਪਣਾ ਅਠਾਨਵੇਂ ਸੱਤ ਸੌ ਅਠਾਸੀ ਜੀ ਅੱਸੀ ਸੱਤ ਸੌ ਸਤੱਤਰ ਵੀਰੇ, ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਹਾਂ, ਇਸ ਨੰਬਰ ਤੇ ਸੰਪਰਕ ਬਾਈ ਨਾਲ ਕਰ ਲਿਓ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ।
ਇੱਕ ਵੀਰੇ ਆਪਣਾ ਕੱਟਾ ਦਿਖਾ ਦੀ live ਚ ਜ਼ਰੂਰ ਵੀਰੇ।
ਹਾਂ, ਪਿੰਡ ਹੈਗਾ ਬੀਲਾ, ਨੇੜੇ ਬਰਨਾਲੇ ਦੇ ਆ ਗਿਆ। ਤੇ ਆ ਕੱਟੇ ਤੇ ਮਾਰ ਦੇ ਇੱਕ ਵਾਰੀ ਗਹਿਰੀ ਕੈਮਰਾ, ਇਹਦੇ ਵੀ ਕਰਾ ਦੇ ਦਰਸ਼ਨ।
ਇਹਦੇ ਆਪਾਂ ਆਉਣ ਵਾਲੇ ਸਮੇਂ 'ਚ ਬਾਈ ਕਰਾਂਗੇ ਸੀਮਨ ਤਿਆਰ ਜ਼ਰੂਰ।
ਸੀਮਨ ਵੀ ਬਾਈ ਕਹਿੰਦਾ ਇਹ ਤਿਆਰ ਕਰਾਵਾਂਗੇ। ਤੇ ਮੇਨ ਗੱਲ ਆ ਜਿਹੜੀ ਸੁਭਾਅ ਦਾ ਵੀ ਠੰਡਾ। ਇਹਦੀ ਉਮਰ ਕਿੰਨੀ ਕਾ?
ਇਹ ਉਮਰ ਵੀਰੇ ਹੁਣ ਇਹਨੇ ਦੁੱਗ ਦੇ ਦੰਦ ਤੋੜਿਆ ਹੁਣੀ, ਅਜੇ ਪੰਜ ਚਾਰ ਦਿਨ ਹੀ ਹੋਇਆ, ਖੀਰੇ ਹੀ ਸੀਗਾ।
ਸਿੱਟੇ ਹੀ ਨੇ ਇਹਦੇ, ਢਾਈਆਂ ਕੁ ਸਾਲਾਂ ਦੇ ਗੇੜ ਹੋਊ।
ਹਾਂ, ਸਿੱਟੇ ਆ, ਹਾਂਜੀ ਵੀਰੇ। ਹਾਂ, ਢਾਈ ਸਾਲਾਂ ਦੇ ਏੜ ਗੇੜ ਹੋਊ ਜੀ।
ਕੱਦ ਵਿੱਡ ਚੰਗਾ ਹਨਾ ਏਜ ਦੇ ਹਿਸਾਬ ਨਾਲ।
ਕੱਦ ਵੱਡ ਪੂਰਾ ਫੁੱਲ ਆ ਜੀ।
ਹਾਂ, ਕ੍ਰੋਸਿੰਗ ਨਹੀਂ ਇਹਦੀ ਮਿਲਣੀ, ਕ੍ਰੋਸਿੰਗ ਵਾਸਤੇ ਫੋਨ ਬਾਈ ਨੂੰ ਨਾ ਲਾਇਓ, ਇਹਦੇ ਸੀਮਨ ਹੀ ਮਿਲਣਗੇ ਤੁਹਾਨੂੰ। ਇਹ ਕਿਹੜੇ ਮੇਲੇ ਤੇ ਪਾਇਆ ਸੀ ਬਾਈ?
ਇਹ ਵੀਰੇ ਆਪਾਂ ਬੀ ਐਫ ਏ ਤੇ ਧਨੌਲੇ
ਉੱਥੋਂ ਕੀ ਨੰਬਰ ਆਇਆ ਇਹਦਾ?
ਉੱਥੇ ਪੰਜਵੇਂ ਨੰਬਰ ਤੇ ਆਇਆ ਸੀਗਾ ਜੀ, ਖੀਰਿਆਂ 'ਚ ਪਾਇਆ ਸੀ ਜੀ ਉਦੋਂ ਆਪਾਂ।
ਉੱਥੇ ਇਹ ਕੱਟਾ ਆਪਣਾ। ਹਾਂ, ਇਹ ਸੇਲ ਵਾਸਤੇ ਨਹੀਂ ਹੈਗਾ, ਇਹ ਆਪਾਂ ਸ਼ੌਂਕ ਨੂੰ ਦਿਖਾਉਣਾ।
ਹੁਣ ਵੀ ਦੋ ਦੰਦ 'ਚ ਜਾਊ ਜੀ ਇਹ ਖੀਰ ਪਾਵਾਂਗੇ ਆਪਾਂ ਦੋ ਦੰਦ 'ਚ ਬੀ ਐਫ ਏ ਤੇ।
ਹਾਂ, ਬੀ ਐਫ ਏ ਦੇ ਉੱਤੇ ਇਹਦੇ ਦਰਸ਼ਨ ਕਰ ਲਿਓ ਤੇ ਇਹਦੀ ਮਾਦਰ ਤੇ ਮਾਰਦੇ ਇੱਧਰ ਗੈਰੀ ਕੈਮਰਾ ਇੱਕ ਵਾਰੀ। ਤੇ ਉਸ ਤੋਂ ਬਾਅਦ ਆਪਾਂ ਵੀ ਕਰਦੇ ਹਾਂ ਫਿਨਿਸ਼ ਕੰਮ। ਆ ਇਹਦੀ ਮਾਦਰ ਆ ਗਈ, ਰਿਕਾਰਡ ਇਹਦਾ ਵੀ ਚੰਗਾ ਆ ਗਿਆ।
ਬਾਹਲਾ ਸੀਲ ਆ ਜੀ।
ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਮੈਂ ਵੀਡੀਓ 'ਚ ਹੀ ਚਲਾ ਦੂੰਗਾ।
ਇਹ ਕੱਟੇ ਕਿੱਥੇ ਇੰਨੇ ਸੋਹਣੇ ਹੁੰਦੇ।
ਜਿਹੜੇ ਪਸ਼ੂ ਸੇਲ ਵਾਲੇ ਦਿਖਾਏ ਨੇ ਉਹਨਾਂ ਤੋਂ ਜਿਹੜਾ ਵੀ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਧੰਨਵਾਦ ਜੀ।